ਮੇਰਾ ਨਾਮ ਗੁਰਮੇਲ ਸਿੰਘ, ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਮੀਤ ਪ੍ਰਧਾਨ ਬਠਿੰਡਾ।
ਬਾਅਦ ਆ ਗਿਆ ਸੀ, ਉਹਦੇ ਦੇ ਕੇ ਆ ਗਿਆ। ਮੈਨੂੰ ਕਹਿੰਦਾ ਮੈਂ ਵੀ ਦੇ ਕੇ ਆ ਗਿਆ। ਅਜੇ ਹੁਣ ਉਹ ਪੈਸੇ ਤੁਸੀਂ ਪੈਸੇ ਦਾ ਕਿਵੇਂ ਕਰੀਏ?
ਹਾਂਜੀ, ਅੱਜ ਦਾ ਜਿਹੜਾ ਇਹ ਸਾਡਾ ਧਰਨਾ ਇਹੀ ਆ ਵੀ ਜਿਹੜਾ ਉਦੋਂ ਕਿਸਾਨਾਂ ਨੂੰ ਜ਼ਮੀਨਾਂ ਇਹਨਾਂ ਨੇ ਦਿੱਤੀਆਂ ਸੀ ਵੀ ਤੁਸੀਂ ਬਾਦ ਕਰੋ ਵੱਡੀ ਪੱਧਰ ਤੇ, ਕਿਉਂਕਿ ਬਹੁਤ ਇਕੱਲੇ ਇਹ ਫਿਰੋਜ਼ਪੁਰ ਜ਼ਿਲ੍ਹੇ 'ਚ ਨਹੀਂ, ਸਾਡੇ ਆਪਣੇ ਬਠਿੰਡੇ ਜ਼ਿਲ੍ਹੇ 'ਚ ਵੀ ਬਹੁਤ ਆ।
ਹੁਣ ਪੈਸਾ ਹੈ ਨਾ ਕੋਈ। ਉਹ ਵਕੀਲ ਚਲੇ ਚੱਲੇ, ਕਹਿੰਦੇ ਤੁਸੀਂ ਲੋਨ ਕਰਾ ਲਓ ਯਾਰ, ਗਾਰੰਟੀ ਬੈਂਕ ਲੋਨ ਕਰਦੀ ਹੈ। ਅਜੇ ਵੀ ਕਹਿੰਦੇ ਨਾ ਤੇ ਉਹ ਪਹਿਲਾਂ ਲੋਨ ਸੀ ਲੈਂਡ ਮਾਰ ਬੈਂਕ,
ਚਾਰ ਪਿੰਡ ਪਿੰਡ ਆਉਂਦੇ ਆਪਣਾ ਇੱਥੇ ਤਿੰਨ ਕੌਣੀ ਕੋਲੇ, ਜੀਦਿਆ ਤੇ ਸਮਲਾ ਤਿੰਨ ਕੌਣੀ ਤੇ ਜੰਡਾਂ ਵਾਲਾ, ਕੇਮੋ ਵਾਲਾ, ਹੋਰ ਵੀ ਪਿੰਡ ਹੈਗੇ ਆ ਪੰਜ ਸੱਤ।
ਪਹਿਲਾਂ ਉਹਨਾਂ ਨੇ ਲੈਂਡ ਮਾਰ ਬੈਂਕ ਸੀ। ਉਸ ਤੋਂ ਬਾਅਦ ਉਹਦਾ ਨਾਮ ਬਦਨਾਮ ਹੋ ਗਿਆ ਚਾਵਲਾ।
ਪਰ ਉਹ ਕੁਛ ਜ਼ਮੀਨ ਜਿਵੇਂ ਅਸੀਂ ਸੰਘਰਸ਼ ਲੜ ਕੇ ਨਾ ਕਰਾਈ ਆ ਕਿਸਾਨਾਂ ਦੇ, ਇਹ ਵੀ ਜ਼ਮੀਨ ਤਾਂ ਪਿੱਛੇ ਜਦੋਂ ਕਾਂਗਰਸ ਦੀ ਸਰਕਾਰ ਸੀਗੀ ਉਸ ਵੇਲੇ ਉਹਨਾਂ ਦੇ ਕਾਂਗਰਸ ਨੇ ਆਪਣੇ ਬੰਦਿਆਂ ਦੇ ਨਾਂ ਜ਼ਮੀਨ ਤਹਿਸੀਲਦਾਰਾਂ ਨਾਲ ਮਿਲ ਕੇ ਨਾ ਕਰਾ ਲਈ ਸੀ, ਕਿਸਾਨਾਂ ਦੀ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹਿਆ।
ਕਿਉਂ ਉਹ ਕਿਸਾਨਾਂ ਨੂੰ ਜ਼ਮੀਨਾਂ ਕਰਦੇ ਸੀ ਗਲਤ, ਉਹ ਘਰੇ ਆ ਕੇ ਵੀ ਵਧੀਆ ਕਮੇਲ ਦੇ ਵੀ ਦੇ ਤੇ ਪਤਾ ਲੈ ਕੇ ਫਿਰ ਕੋਰਟ ਵੀ ਕਿਸਾਨਾਂ ਨੂੰ ਜਾ ਕੇ ਚਿੰਬੜਦੇ ਸੀ। ਕੋਈ ਪੈਸਾ ਵੀ ਚਾਹੇ ਨਹੀਂ, ਉਹਨੇ ਚੁੰਮਣ ਲਾਉਂਦੇ ਸੀ, ਚੁੰਮਣ ਸੀ।
ਪਰ ਉਸ ਵੇਲੇ ਵੀ ਜਦੋਂ ਧਰਨਾ ਲੱਗਿਆ ਤਾਂ ਉਹ ਕਬਜ਼ਾ ਰੋਕਿਆ, ਉਹਦੇ ਸਮਝੌਤਾ ਹੋਇਆ ਵੀ ਇਹ ਜਿਹੜੇ ਕਿਸਾਨ ਲੰਮੇ ਸਮੇਂ ਤੋਂ ਬਾਹਰ ਰਿਹਾ, ਇਹਨਾਂ ਨੂੰ ਮਾਲਕੀ ਹੱਕ ਦੇਵਾਂਗੇ।
ਉਹਨੂੰ ਬਾਅਦ ਨੂੰ ਫੜ ਲੈਂਦੇ, ਫੜ ਕੇ ਆਪਣੀ ਮਰਜ਼ੀ ਨਾਲ ਲਾ ਲੈਂਦੇ ਤੇ ਜੂਸ ਦੇ ਵੱਧ ਘੱਟ ਵੇਚਦੇ ਨੇ ਪੈਸੇ ਨਹੀਂ ਚੰਬੜੇ ਨਾਲ ਪੈਸੇ ਸਰਕਾਰ ਦੇ ਸੀ।
ਪਰ ਹੁਣ ਜਿਹੜਾ ਭਗਵੰਤ ਮਾਨ ਆ, ਮਾਲਕੀ ਹੱਕ ਉਹ ਨਹੀਂ ਦਿੱਤੇ।
ਉਹਨਾਂ ਨੇ ਆਪਣੀ ਨੀਤੀ ਤਾਂ ਵੇਚ ਕੇ ਪੁੱਛਣਾ ਉਹ ਪਤਾ ਕਮੇਟੀ ਦਾ ਸਾਰਿਆਂ ਨੇ ਕੀਤੀ ਹੈ।
ਇਹ ਕਹਿ ਰਿਹਾ ਵੀ ਮੈਂ ਜਿਹੜੀਆਂ ਆਹ ਲੋਕ ਜ਼ਮੀਨਾਂ ਪੰਚਾਇਤੀ ਜ਼ਮੀਨ ਕਹਿ ਰਿਹਾ, ਪਰ ਪੰਚਾਇਤੀ ਜ਼ਮੀਨਾਂ ਜਿਹੜੀਆਂ ਹੁੰਦੀਆਂ ਨਾ, ਉਹਦਾ ਹਰ ਸਾਲ ਉਹ ਠੇਕੇ ਤੇ ਲੱਗਦੀ ਆ, ਕਿਸਾਨ ਉਹਦਾ ਠੇਕਾ ਦਿੰਦਾ, ਹਰ ਸਾਲ ਉਹਦੀ ਬੋਲੀ ਹੁੰਦੀ ਆ, ਤਾਂ ਹਰ ਸਾਲ ਉਹ ਠੇਕਾ ਜਿਵੇਂ ਮਹਿੰਗਾਈ ਦੇ ਮੁਤਾਬਕ ਵੱਧਦਾ।
ਉਹ ਲੰਗਮਾਰ ਦੇ ਕੋਲ ਉਹਨੇ ਬੰਦੇ ਸੀ। ਉਹ ਗੱਲ ਕੋਈ ਹੋਈ, ਅਸੀਂ ਭਾਈ ਲੈ ਲਿਆ ਪੰਗਾ ਉਹ ਰਾਜੂ ਦਾ ਲੈਣਾ ਉਹਦਾ ਵੀ ਉਹ ਬਾਹਰ ਸਾਨੂੰ ਵੀ ਨਹੀਂ ਲੈਂਦੇ।
ਪਰ ਇਹ ਜਿਹੜੀਆਂ ਜ਼ਮੀਨਾਂ ਲਗਾਤਾਰ ਵਾਹ ਰਿਹਾ, ਕੋਈ ਇਹਦਾ ਠੇਕਾ ਨਹੀਂ, ਕੋਈ ਇਹਦੇ ਨੇ, ਉਹ ਕਿਸਾਨਾਂ ਦੀ ਮਾਲਕੀ ਆ ਜਿਨ੍ਹਾਂ ਨੇ ਜ਼ਮੀਨਾਂ ਆਬਾਦ ਕੀਤਾ।
ਉਹ ਬੈਂਕ ਕਰਦੀ ਆ ਉੱਥੇ ਹੋਰ ਪੈਸੇ ਕਰਜ਼ਾ ਦੇ ਲੈਣਾ ਹੋਇਆ ਹੋਰ ਕੋਈ। ਚਲ ਅਸੀਂ ਲੈ ਲਿਆ ਪੰਗਾ ਇਸ ਬੈਂਕ ਨਾਲ।
ਤੇ ਆਪਣੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿਵੇਂ ਆ ਸਾਡੇ ਛੋਟਾ ਜਿਹਾ ਕਿਸਾਨ ਆ ਮੇਰੇ ਮਗਰ ਖੜਾ ਗੱਲ ਆਪਣਾ ਲਖਵੀਰ ਸਿੰਘ ਸਮਝਾ ਵੀ ਇਹਨਾਂ ਨੇ ਵੀ ਜ਼ਮੀਨ ਜਿਵੇਂ ਆਪਣਾ ਮਾੜੀ ਪਿੰਡ ਨਥਾਣੇ ਬਲਾਕ ਦੇ ਵਿੱਚ ਪੈਂਦਾ, ਇਹਨਾਂ ਨੇ ਵੀ ਬਾਤ ਕੀਤੀ ਆ, ਕੋਈ ਠੇਕਾ ਨਹੀਂ ਦਿੰਦੇ, ਉਹਦੇ ਤੋਂ ਜ਼ਮੀਨ ਬਾਹਰ ਰਿਹਾ ਸਮਾਂ ਇਹਨਾਂ ਨੇ ਉਹ ਜ਼ਮੀਨ ਬਾਦ ਕਰਨ ਦੇ ਵਿੱਚ ਆਪਦੀ ਜਿਹੜੀ ਜੱਦੀ ਜਾਇਦਾਦ ਸੀ ਉਹ ਵੇਚਤੀ ਤੇ ਉਹਨੂੰ ਬਾਦ ਕੀਤਾ, ਉਹਦੇ ਵਿੱਚ ਕਨੈਕਸ਼ਨ ਵੀ ਲਵਾਇਆ, ਤਾਂ ਇਹਨਾਂ ਨੂੰ ਵੀ ਲੋਟ ਆ ਗਿਆ ਵੀ ਇਹ ਪੰਚਾਇਤੀ ਜ਼ਮੀਨ ਆ, ਤੁਸੀਂ ਇਹਨੂੰ ਛੱਡੋ।
ਮੈਂ ਵੀ ਪੈਸੇ ਮੇਰਾ ਵੀ ਕੇਸ ਲਾਤਾ, ਉਹ ਇੱਕ ਹੋਰ ਲਾਤਾ। ਅਸੀਂ ਕਦੇ ਸਾਂਝਾ ਨਾਲ ਚੱਲੀ ਜਾਂਦੇ ਸੀ। ਮੈਂ ਕਿਹਾ ਮੇਰਾ ਇਹ ਸਾਥੀ ਸੀਗਾ। ਉਹ ਕੀ ਹੋਇਆ, ਇਹਦੇ ਨਾਲ ਨੂੰ ਸ਼ਰਮਾ ਸੀ ਇੱਧਰ ਹੋਰ ਅਸੀਂ ਲੱਤ ਮਾਰੇ ਦਾ ਉਹਦਾ ਵੀ ਤੇਰਾ ਕੇਸ ਮੈਂ ਕਰੂੰ, ਉਹਦਾ ਦੇਣਾ ਨਹੀਂ ਕਰਦੀ, ਮੈਂ ਕਰਦਾ।
ਪਰ ਅਸੀਂ ਜਥੇਬੰਦੀ ਆਪਣੇ ਜਿਹੜੇ ਭਗਵੰਤ ਮਾਨ ਮੁੱਖ ਮੰਤਰੀ ਦੇ ਬਿਆਨ ਆਏ ਸੀਗੇ ਵੀ ਜਰਾ ਅਸੀਂ ਜਿਹੜੀਆਂ ਪੰਚਾਇਤੀ ਜ਼ਮੀਨਾਂ ਤੇ ਕਬਜ਼ੇ ਲਵਾਂਗੇ, ਖੋਹਾਂਗੇ ਕਿਸਾਨਾਂ ਤੋਂ, ਤਾਂ ਉਸ ਵੇਲੇ ਸਾਡੇ ਪੰਜਾਬ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਦੀਆਂ ਬਹੁਤ ਮੀਟਿੰਗਾਂ ਹੋਈਆਂ ਨੇ ਪੰਜਾਬ ਸਰਕਾਰ ਨਾਲ ਵੀ ਅਸੀਂ ਇਹ ਜਿਹੜੇ ਕਿਸਾਨਾਂ ਨੇ ਬਾਤ ਕੀਤੀ ਆ ਇਹਨਾਂ ਤੇ ਕਬਜ਼ਾ ਨਹੀਂ ਕਰਨ ਦੇਵਾਂਗੇ, ਨਹੀਂ ਸਰਕਾਰ ਨੂੰ, ਕਿਉਂਕਿ ਕਿਸਾਨਾਂ ਨੇ ਬਾਤ ਕੀਤੀ ਆ ਬਹੁਤ ਉਹ ਤੇ ਮਿਹਨਤ ਕਰਕੇ ਤੇ ਬਹੁਤ ਉਹਨਾਂ ਤੇ ਖਰਚਾ ਕੀਤਾ।
ਤੇ ਉਹ ਕਹਿੰਦਾ ਵੀ ਐਂ ਕਰੋ, ਲੱਖ ਮੈਂ ਕਹਿੰਦਾ ਦੋ ਤੋਂ ਪੰਜ ਹਜ਼ਾਰ ਰੁਪਏ ਲਓ। ਉਹ ਫਿਰ ਸਾਨੂੰ ਦਾ ਛੇ ਪੰਜ ਹਜ਼ਾਰ ਅਸੀਂ ਉਹਨੂੰ ਪੈਸੇ ਦੇ ਕੇ ਤੇ ਉਹਨੇ ਕੀ ਜਿਹੜਾ ਮੇਰੇ ਨਾਲ ਸੀ ਉਹਨੇ ਤਾਂ ਪੈਸੇ ਉਹਨੇ ਦੇ ਦਿੱਤੇ ਤੇ ਮੇਰੇ ਪੈਸੇ ਮੈਂ ਮੈਨੂੰ ਉਹ ਕਹਿੰਦੇ ਯਾਰ ਨਾ ਖੀਰ ਬਣਾ ਕੇ ਲਿਆ।
ਤਾਂ ਇਸ ਕਰਕੇ ਜਿਵੇਂ ਉਹ ਜੇ ਬਾਹਰਲੀਆਂ ਸਟੇਟਾਂ ਦੀ ਵੀ ਤੁਹਾਨੂੰ ਗੱਲ ਕਰੀਏ, ਜਿਵੇਂ ਉਦੋਂ ਜਦੋਂ ਆਪਣੀ ਪਹਿਲੀ ਸਰਕਾਰ ਬਣੀ ਆ, ਉਦੋਂ ਆਪਣੇ ਪ੍ਰਧਾਨ ਮੰਤਰੀ ਸੀਗਾ ਨਹਿਰੂ, ਤਾਂ ਉਦੋਂ ਪਟੇਲ ਸੀਗਾ, ਉਦੋਂ ਆਪਣੇ ਗੁਜਰਾਤ ਦੇ ਵਿੱਚ ਵੀ ਬਹੁਤ ਕਿਸਾਨਾਂ ਨੂੰ ਪਟੇ ਤੇ ਦਿੱਤੀ ਸੀ।
ਮੈਂ ਤਾਂ ਖੀਰ ਬਣਾ ਕੇ ਲਿਆ। ਮੈਂ ਕਿਹਾ ਠੀਕ ਹੈ ਯਾਰ, ਮੇਰਾ ਕੰਮ ਕੋਈ ਸਮਾਂ ਉੱਤਰ ਲਾ ਲਾ ਖੀਰ ਬਣਾ ਕੇ ਲਿਆ। ਤੇ ਮੇਰੇ ਪੈਸੇ ਆ ਗਏ ਪੈਸੇ ਨਾ ਮੇਰੇ ਪਤਾ ਨਹੀਂ ਕਿਹੜੇ ਕੀ ਨਾਮਾ ਦੇ ਕੇ ਨਹੀਂ ਲੱਗਦਾ ਕੀ ਪਤਾ ਮਾਵਾ ਤੈਨੂੰ
ਉਹ ਕਾਨੂੰਨ ਆ ਜਿਵੇਂ ਪੰਜਾਬ ਦੇ ਵਿੱਚ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਆ, ਉੱਥੇ ਵੀ ਕਿਸਾਨਾਂ ਦੇ ਉੱਥੋਂ ਗੁਜਰਾਤ ਜਦੋਂ ਮੁੱਖ ਮੰਤਰੀ ਆਪਣਾ ਜਿਹੜਾ ਹੁਣ ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ, ਉੱਥੋਂ ਕਿਸਾਨਾਂ ਨੂੰ ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਕੱਢ ਕੱਢ ਰਿਹਾ ਸੀ, ਤਾਂ ਇੱਥੇ ਵੀ ਉਹੀ ਸਰਕਾਰ ਨੀਤੀਆਂ ਲਿਆ ਰਹੀ ਆ।
ਮੈਂ ਕੋਈ ਨਹੀਂ ਮੇਰਾ ਕੋਲ ਬੰਦਾ ਦੁਨੀਆ ਨੂੰ ਕਹਿੰਦਾ ਮੇਰੇ ਨਾਲ ਕਰਦੇ ਉਹਨੇ ਮੇਰੇ ਪੈਸੇ ਨਹੀਂ ਰੱਖਦਾ ਜਿਹੜੇ ਪੈਸੇ ਆ ਗਏ। ਮੈਂ ਤਾਂ ਬਾਬਾ ਤੂੰ ਗੱਲ ਤੋਂ ਉੱਪਰ ਰੋਟੀ ਦਾ ਪੈਸੇ ਚਲਾ ਗਿਆ।
ਪਰ ਅਸੀਂ ਕਿਸੇ ਕਿਸਾਨ ਦੀ ਜ਼ਮੀਨ ਤੇ ਕਬਜ਼ਾ ਨਹੀਂ ਕਰਨ ਦੇਵਾਂਗੇ। ਜਥੇਬੰਦੀ ਸਾਡੀ ਸਿੱਧੂਪੁਰ ਇਹਨਾਂ ਸਾਰੇ ਕਿਸਾਨਾਂ ਦੇ ਨਾਲ ਆ, ਡਟ ਕੇ ਖੜੀ ਆ, ਡਟ ਕੇ ਖੜਾਂਗੇ।
ਉਹ ਮੇਰੇ ਪੈਸੇ ਕਢਾ ਲਏ ਤੇ ਗਏ। ਹੁਣ ਮੈਨੂੰ ਕੀ ਪਤਾ ਮੇਰਾ ਯਾਦ ਹੈ ਤਿੰਨ ਮਹੀਨੇ ਹੋ ਗਏ
ਤੇ ਜੋ ਬਾਬਾ ਧਰਨੇ ਦੌਰਾਨ ਅਣਮਿੱਥੇ ਸਮੇਂ ਲਈ ਤੁਸੀਂ ਦਿੱਤਾਗਾ, ਅਗਰ ਸਕੂਲ ਬੱਚੇ ਦੇ ਐਂਬੂਲੈਂਸਾਂ
ਹਾਂ
ਤਿੰਨ ਮਹੀਨੇ ਮੈਂ ਆਖਿਆ ਸ਼ਰਮਾ ਉਹ
ਉਹਨਾਂ ਲਈ ਰਸਤਾ ਬਣਾ ਚੁੱਕੇ ਹੋ?
ਦੇਖੋ ਜੀ, ਸਕੂਲ ਬੱਚੇ ਆ, ਉਹਨਾਂ ਵਾਸਤੇ ਰਸਤਾ ਸਾਡਾ ਆ ਜਿਹੜੀ ਹੈਗੀ ਆ ਆਪਣੇ ਪਾਸੇ ਤੇ ਜਿਹੜੀ ਸਰਵਿਸ ਰੋਡ ਆ ਉਹ
ਸ਼ਰਮਾ ਤੈਨੂੰ ਵੀ ਕਰਦੀ ਮੈਂ ਭਾਈ ਯਾਰ ਮੇਰੇ ਤਿੰਨ ਮਹੀਨੇ ਨਾਲ ਨਾ
ਠੀਕ ਹੈ ਜੀ।
ਛੱਡੀ ਵੀ ਆ, ਉਦੋਂ ਗਾਹਾਂ ਅੱਜ ਤੇ ਪੁਲ ਤੇ ਚੜ੍ਹਦੀ ਆ ਉਹ ਸਰਵਿਸ ਰੋਡ ਛੱਡੀ ਆ। ਚਾਹੇ ਕੋਈ ਸਕੂਲ ਬੱਚੇ ਆ, ਚਾਹੇ ਕਿਸੇ ਬੱਚਿਆਂ ਦੇ ਪੇਪਰ ਆ, ਚਾਹੇ ਕੋਈ ਹੋਰ ਵੀ ਕੋਈ ਬਿਮਾਰ ਆ, ਚਾਹੇ ਐਂਬੂਲੈਂਸ ਕਿਸੇ ਮਰੀਜ਼ ਨੂੰ ਲੈਣ ਜਾਂਦੀ ਆ, ਅਸੀਂ ਕਿਸੇ ਨੂੰ ਨਹੀਂ ਰੋਕਦੇ। ਚਾਹੇ ਕਿਸੇ ਨੇ ਭੋਗ ਤੇ ਜਾਣਾ, ਚਾਹੇ ਕੋਈ ਬਰਾਤ ਆ, ਸਾਡੀ ਜ਼ਰੂਰੀ ਵਸਤੂਆਂ ਵਾਸਤੇ ਪਹਿਲਾਂ ਤੋਂ ਹੀ ਛੋਟ ਆ, ਅਸੀਂ ਕਿਸੇ ਨੂੰ ਨਹੀਂ ਰੋਕਦੇ।